ਲਓ ਜੀ, ਅੱਜ ਫੇਰ ਲਗਾਤਾਰ ਜਿਹੜੀਆਂ ਤੁਹਾਨੂੰ ਪਤਾ ਪੰਜਾਬ 'ਚ ਹੜ੍ਹ ਆਏ ਹੋਏ ਨੇ ਤੇ ਲਗਾਤਾਰ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਤੇ ਅੱਜ ਆਪਾਂ ਫੇਰ ਆਏ ਹਾਂ।
ਅੱਜ ਮੈਡੀਸਨ ਦਾ।
ਅੱਜ ਮੈਡੀਸਨ ਦਾ ਜਿਹੜਾ ਪਸ਼ੂਆਂ ਦੀ ਮੈਡੀਸਨ ਆ ਉਹ ਲੈ ਕੇ ਆਏ ਹਾਂ ਤੇ ਉਹ ਪਹੁੰਚਾਈ ਜਾਏਗੀ ਜਿੱਥੇ ਜਿੱਥੇ ਵੀ ਜ਼ਰੂਰਤ ਆ। ਤੇ ਤੁਸੀਂ ਜੁੜੇ ਰਹੋ ਆਪਣੇ ਨਾਲ, ਤੁਹਾਨੂੰ ਅੱਜ ਦੇ ਹਾਲਾਤ ਜਿਹੜੇ ਆ ਵਿਖਾਉਂਦੇ ਆ ਕਿ ਕਿਵੇਂ ਦੇ ਨੇ, ਪਾਣੀ ਕਿੰਨਾ ਕੁ ਲੱਥਾ ਤੇ ਕਿੰਨਾ ਕੁ ਚੜ੍ਹਿਆ ਵਾ, ਤੇ ਤੁਸੀਂ ਜੁੜੇ ਰਹੋ।
ਪਾਣੀ ਬਹੁਤ ਤੇਜ਼ ਆਉਣ ਡਿਆ। ਸੌਰੀ ਯਾਰ।
ਹੂੰ ਪਾਣੀ ਤਾਂ ਬਹੁਤ ਤੇਜ਼ ਆ, ਟਰੈਕਟਰ ਟਰੂਕਟਰ ਅਜੇ ਚੱਲੀ ਜਾਂਦੇ ਆ, ਗੱਡੀਆਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਆਓ ਵੇ ਉਹ ਗੱਡੀ ਫੇਰ ਪਲਟ ਚੱਲੀ ਆ ਕਿ ਮਸਾਂ ਹੀ ਬਚੀ ਆ। ਪਾਣੀ ਦਾ ਵੇਖੋ ਵਹਾਅ ਕਿੰਨੀ ਤੇਜ਼ ਆ ਉੱਥੇ।
ਬਣਾ।
ਕੰਮ ਸਾਰਾ ਉਹ ਖਲੋ ਜਾ ਖਲੋ ਜਾ ਮਗਰੋਂ ਸਾਰੇ ਰੋਕ ਦਿਓ ਅਜੇ।
ਓ ਯਾਰ ਗਾਂਹ ਕਿਉਂ ਨਹੀਂ ਗਾਹ ਕਿਉਂ ਜਾਮ ਲਾਇਆ ਉਹ ਤੇ ਜਾਣ।
ਅਗਲੇ ਕਢਾਓ ਨਾ ਪਹਿਲਾਂ, ਅਗਲੇ ਕਢਾਓ। ਨਿਕਲ ਗਈ ਨਿਕਲ ਗਈ, ਸ਼ੁਕਰ ਆ ਸ਼ੁਕਰ ਆ ਭਰਾ। ਜੈਕਾਰਾ ਮਾਰਿਆ ਨਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੱਡੀ ਤੇ ਜਾਵੇਗੀ ਝੱਟ ਵਿੱਚੋਂ ਨਿਕਲਦੀ। ਬਾਕੀ ਵੇਖ ਲਓ ਪਾਣੀ ਦਾ ਤੇਜ਼ ਪੂਰਾ ਵਹਾਅ ਜਿਹੜਾ ਪੂਰਾ ਤੇਜ਼ ਆ ਪਾਣੀ ਦਾ।
ਇੰਨਾ ਇੰਨਾ ਪਾਣੀ।
ਤੇ ਇੱਕ ਭਾਪਾ ਇੱਧਰ ਨੂੰ ਪਤਾ ਨਹੀਂ ਕਿੱਧਰ ਨੂੰ ਜਾਈ ਜਾਣ ਡਿਆ ਜੀ ਅੱਗੇ, ਉਹਦੀ ਸਮਝ ਨਹੀਂ ਕੋਈ ਲੱਗਣ ਡਈ ਕਿ ਦੱਸ ਯਾਰ ਪਾਣੀ ਇੰਨਾ ਹੀ ਤੇ ਇੱਧਰ ਨੂੰ ਕੋਈ ਜਾਣ ਦਾ ਫਾਇਦਾ ਤੇ ਹੈ ਨਹੀਂ ਆ।
ਸਾਰਾ ਡੁੱਬਿਆ।
ਆਹ ਵੇਖੋ ਪ੍ਰਸ਼ਾਸਨ ਵੀ ਉੱਦਾਂ ਸਹਿਯੋਗ ਡਿਆ ਕਰਨ, ਆਹ ਆਪਣੀ ਸਾਰੀ ਟੀਮ ਜਿਹੜੀ ਆਈ ਆ ਨਾਲ। ਤੇ ਆਹ ਵੇਖੋ ਜੀ ਕਿੰਨਾ ਪਾਣੀ ਦਾ ਵਹਾਅ ਤੇਜ਼ ਆ ਤੇ ਪੂਰਾ ਪਾਣੀ ਚੜ੍ਹ ਕੇ ਆਉਣ ਡਿਆ, ਮਗਰੋਂ ਸਾਰਾ ਛੱਡਿਆ, ਅਜੇ ਹੋਰ ਛੱਡਣ ਡੇ ਆ। ਇੱਦਾਂ ਦੀ ਗੱਲ ਨਹੀਂ, ਪਾਣੀ ਅਜੇ ਠਾਹ ਨੂੰ ਉਤਰਨ ਦਾ ਨਾਂ ਹੀ ਨਹੀਂ ਲੈਣ ਡੇ। ਆਹ ਸਾਡੇ ਖਾਲਸੇ ਆਹ ਵੇਖੋ ਜੀ ਗੱਜਣ ਡੇ ਆ ਪੂਰੇ। ਤੁਹਾਨੂੰ ਪਤਾ ਮੁਸੀਬਤ ਵੇਲੇ ਔਖੇ ਵੇਲੇ ਖਾਲਸਾ ਗੱਜਦਾ ਵਾ ਤੇ ਖਾਲਸਾ ਹੀ ਸਾਰਿਆਂ ਦੀਆਂ ਬਾਹਾਂ ਫੜਦਾ ਵਾ।
ਇਹ ਸਾਰਾ ਟੋਟਲ ਪਾਣੀ ਆ।
ਪਾਣੀ ਪਾਣੀ ਯਾਰ ਅੱਗੇ ਉਹ ਵੇਖ ਬਹੁਤ ਮਾੜੇ ਹਾਲਾਤ ਅਜੇ ਵੀ। ਆ ਆਪਣੇ ਨਾਲ ਵੀਰ ਭਰਾ ਜਿਹੜੇ ਆਏ ਅੱਜ ਸੇਵਾ ਕਰਨ। ਤੇ ਅੱਜ ਆਪਾਂ ਲੈ ਕੇ ਆਏ ਆ ਜੀ ਪਸ਼ੂਆਂ ਦੀ ਮੈਡੀਸਿਨ ਲੈ ਕੇ ਆਏ ਆ ਡੇਰਾ ਬਾਬਾ ਨਾਨਕ, ਰਮਦਾਸ, ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਰੂਰਤ ਆ ਨਾ, ਤੇ ਉੱਥੇ ਆਪਾਂ ਪਸ਼ੂਆਂ ਦੀ ਮੈਡੀਸਿਨ ਲੈ ਕੇ ਜਾਣੀ ਆ, ਕਿਉਂਕਿ ਡਾ ਜਿੰਨੇ ਵੀ ਮਾਲ ਡੰਗਰ ਜਿੰਨੇ ਵੀ ਆ ਬਹੁਤ ਉਹਨਾਂ ਦੀ ਤਬਾਹੀ ਹੋਈ ਆ ਵਿਚਾਰਿਆਂ ਦੀ, ਬਹੁਤ ਜਾਨਾਂ ਜਿਹੜੀਆਂ ਗਈਆਂ ਵਾ ਤੇ ਕੁਝ ਕੁ ਬਿਮਾਰ ਹੋ ਗਏ ਆ। ਤੇ ਜਿਹੜੀ ਜਿਹੜੀ ਵੀ ਜ਼ਰੂਰਤ ਆ ਮੈਡੀਸਿਨ ਦੀ ਉਹ ਆਪਾਂ ਕੋਸ਼ਿਸ਼ ਕਰਾਂਗੇ ਪਹੁੰਚਾਂਗੇ, ਘਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਮਿਲ ਕੇ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਮਾਲ ਡੰਗਰ ਜੋ ਵੀ ਆ ਤੇ ਉਹ ਦਵਾਈ ਫਿਰ ਜਿਹੜੀ ਆਪਾਂ ਦੇਵਾਂਗੇ। ਤੇ ਬਾਕੀ ਦੋ ਗੱਡੀਆਂ ਆਪਣੀਆਂ ਆਈਆਂ ਵਾ ਅੱਜ ਮੈਡੀਸਿਨ ਲੈ ਕੇ, ਵੈਟਰਨਰੀ ਡਾਕਟਰ ਬਿਕਰਮਜੀਤ ਸਿੰਘ ਆਪਣੇ ਜਿਹੜੇ ਡਾਕਟਰ ਸਾਹਿਬ ਆ ਉਹ ਨਾਲ ਆਏ ਆ ਲੈ ਕੇ, ਤੇ ਉਹ ਵੀ ਸੇਵਾ ਆਪਣੀ ਨਿਭਾਉਣ ਡੇ ਨੇ। ਤੇ ਬਾਕੀ ਤੁਸੀਂ ਆ ਵੇਖ ਸਕਦੇ ਮੌਕੇ ਦੇ ਹਾਲਾਤ ਅੱਜ ਦੇ ਵੇਖੋ ਜੀ।
ਤੇ ਲੰਗਰ ਅਜੇ ਵੀ ਬਹੁਤ ਲੱਗੇ ਆ ਰੋਡ ਦੇ ਉੱਤੇ, ਤੇ ਲੰਗਰਾਂ ਦੀ ਮੇਰੇ ਹਿਸਾਬ ਨਾਲ ਅਜੇ ਜ਼ਰੂਰਤ ਨਹੀਂ ਹਨਾ ਗੋਪੀ ਹੈਗੀ। ਲੰਗਰ ਤੇ ਵੈਸੇ ਬਹੁਤ ਲੱਗੇ ਯਾਰ, ਲੰਗਰਾਂ ਤੇ ਬਹੁਤ ਲੱਗੇ ਆ, ਰੋਡਾਂ ਦੇ ਉੱਤੇ ਵੀ ਲੱਗੇ ਆ, ਪਿੰਡਾਂ ਤੱਕ, ਘਰਾਂ ਤੱਕ ਡੇਰੇ।
ਨਹੀਂ ਨਹੀਂ, ਲੰਗਰ ਬਹੁਤ ਜ਼ਿਆਦਾ। ਬਸ ਪਿੰਡਾਂ 'ਚ ਆਣ ਕੇ ਸੇਵਾ ਸੁਵਾ ਕਰੋ, ਡੇਰਿਆਂ ਡੂਰਿਆਂ ਤੇ ਜਾਓ ਯਾਰ, ਲੰਗਰ ਤੇ ਬਹੁਤ ਲੱਗੇ।
ਸੇਵਾ ਕਰੋ। ਬਿਲਕੁਲ ਬਿਲਕੁਲ ਜੀ। ਖਾ ਹੁਣ ਜਿੱਦਾਂ ਵੇਖੋ ਇੱਧਰ ਸਾਰਾ ਪਾਣੀ ਆ ਤੇ ਉਹ ਪਰਲੀ ਸਾਈਡ ਦੇ ਘਰ ਆ ਉੱਧਰਲੀ ਸਾਈਡ ਦੇ।
ਹਾਂਜੀ
ਹੁਣ ਆ ਸਾਡੀ ਕੋਸ਼ਿਸ਼ ਆ ਕਿ ਉੱਧਰ ਜਾ ਕੇ ਤੇ ਪੁੱਛੀਏ ਜਾ ਕੇ ਉਹਨਾਂ ਨੇ ਜੇ ਮਾਲ ਡੰਗਰ ਰੱਖੇ ਆ ਤੇ ਉਹਨਾਂ ਨੂੰ ਦਵਾਈ ਜਿਹੜੀ ਆ ਜੇ ਲੋੜ ਆ, ਤੇ ਇਨਫੈਕਸ਼ਨ ਦੀ ਬੜੀ ਕਹਿੰਦੇ ਪ੍ਰੋਬਲਮ ਹੋਣ ਡਈ, ਡੰਗਰਾਂ ਨੂੰ ਬਿਮਾਰ ਬੜੇ ਹੋ ਗਏ ਆ, ਹੋਰ ਵੀ ਬਿਮਾਰੀਆਂ ਲੱਗਣ ਡੀਆਂ ਵਾ।
ਹਾਂ, ਇਨਫੈਕਸ਼ਨ ਬੜੀ ਫੈਲਣ ਡਈ ਯਾਰ।
ਤੇ ਉਹ ਹੁਣ ਆਪਾਂ ਚੱਲਦੇ ਆ ਤੇ ਵੇਖਦੇ ਆ ਜੀ ਜਾ ਕੇ, ਤੇ ਫਿਰ ਤੁਹਾਨੂੰ ਮੌਕੇ ਦੇ ਹਾਲਾਤ ਜਿਹੜੇ ਉਹ ਵਿਖਾਵਾਂਗੇ। ਤੇ ਆਹ ਵੇਖੋ ਜੀ, ਬਾਕੀ ਰਸਤਾ ਤੇ ਤੁਹਾਨੂੰ ਵੇਖ ਲਓ ਤੁਹਾਡੇ ਸਾਹਮਣੇ ਜੀ।
ਆਹ ਪਿਛਲੀ ਰਾਹ ਆਹ ਕਹਿਣ ਦੇ ਰਾਹ ਜਾਂਦਾ।
ਨਹੀਂ, ਇੱਧਰ ਤੇ ਬਿਲਕੁਲ ਨਹੀਂ ਜਾਣਾ ਚਾਹੀਦਾ, ਇੱਧਰ ਜ਼ਿਆਦਾ ਟਰਾਲੀ ਆ, ਉਹ ਟਰੈਕਟਰ ਹੀ ਡੇ ਆ।
ਪਤਾ ਨਹੀਂ ਮਾਨ ਨੂੰ ਪਤਾ, ਪੁੱਛ ਨਹੀਂ।
ਤੇ ਬਾਕੀ ਸੇਵਾ ਜਿਹੜੀ ਆ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਬਹੁਤ ਸੰਗਤਾਂ ਪਹੁੰਚਣ ਡੀਆਂ ਨੇ। ਆਹ ਵੇਖੋ ਵੀਰ ਭਰਾ ਜਿਹੜੇ ਹੋਰ ਵੀ ਪਿੰਡਾਂ ਪਿੰਡਾਂ ਤੋਂ ਆਏ ਆ।
ਯਾਰ ਉਹ ਗੱਡੀ 'ਚ ਬਹਿ ਜਾਂਦੇ ਸਹੀ ਨਹੀਂ?
ਹਾਂਜੀ, ਗੱਡੀ 'ਚ ਆਓ, ਗੱਡੀ 'ਚ ਬਹਿ ਜਾਂਦੇ ਚੰਗਾ ਸੀ।
ਗੱਡੀ 'ਚ ਬਹਿ ਜਾਂਦੇ।
ਤੇ ਬਾਕੀ ਆ ਵੇਖੋ ਪਾਣੀ ਪਾਣੀ ਆ, ਵੇਖੋ ਆਲੇ ਦੁਆਲੇ ਹੈ ਹੀ ਪਾਣੀ ਆ ਸਾਰਾ ਹੀ, ਜਿੱਧਰ ਮਰਜ਼ੀ ਵੇਖੋ ਪਾਣੀ ਪਾਣੀ ਆ ਜੀ।
ਅੱਧਾ ਸਾਰਾ ਪਾਣੀ ਹੈ
ਤੇ ਪਾਣੀ ਦਾ ਵਹਾਅ ਬਹੁਤ ਤੇਜ਼, ਪਾਣੀ ਤੇ ਪਿੱਛੋਂ ਘਟਣ ਦਾ ਨਾਂ ਹੀ ਨਹੀਂ ਲੈਣ ਡਿਆ। ਤੇ ਪਰ ਜਿਹੜੇ ਅੱਗੇ ਜਿੱਧਰ ਨੂੰ ਪਾਣੀ ਜਾਣ ਡਿਆ ਹੋਏਗਾ ਉਹਨਾਂ ਦੇ ਵਿਚਾਰਿਆਂ ਦੇ ਮਾੜੇ ਹਾਲਾਤ ਹੋਣ ਡੇ ਹੋਣੇ, ਕਿਉਂਕਿ ਕਈ ਦਿਨਾਂ ਤੋਂ ਪਾਣੀ ਆਲੇ ਦੁਆਲੇ ਖਲੋਤਾ ਵਾ ਘਰਾਂ ਦੇ। ਤੇ ਉਹ ਸਾਹਮਣੇ ਤੁਹਾਨੂੰ ਡੇਰੇ ਵਿਖਾਉਂਦੇ ਆ, ਉਹ ਵੇਖੋ
ਜਿਹੜਾ
ਆ ਵੀਰ ਚਾਰਾ ਲੈ ਕੇ ਆਏ ਜੀ, ਡੰਗਰਾਂ ਦਾ ਚਾਰਾ। ਤੇ ਬਾਕੀ ਤੁਸੀਂ ਆਹ ਵੇਖੋ ਜਾਣ ਡੇ ਆ ਜੀ। ਬਾਕੀ ਪਹੁੰਚ ਟਰੈਕਟਰਾਂ ਤੇ ਥੋੜ੍ਹਾ ਜਿਹਾ ਵਧੀਆ ਮੁਸ਼ਕਲ ਨਹੀਂ ਹੈਗੀ, ਗੱਡੀਆਂ ਦਾ ਥੋੜ੍ਹਾ ਜਿਹਾ ਲੱਗਦਾ।
ਟਰੈਕਟਰ ਸਹੀ ਗੋਪੀ, ਟਰੈਕਟਰ ਸਹੀ ਵਾਕਈ। ਉੱਥੋਂ ਕਹਿ ਕੇ ਪਿੰਡੋਂ ਅਗਲੀ ਵਾਰੀ ਉਹ ਟਰਾਲੀ ਤੇ ਆਵਾਂਗੇ।
ਬਿਲਕੁਲ ਬਿਲਕੁਲ, ਅਗਲੀ ਵਾਰੀ ਟਰੈਕਟਰ ਟਰਾਲੀ ਦੀ ਕੋਸ਼ਿਸ਼ ਕਰਾਂਗੇ ਕਿ ਟਰੈਕਟਰ ਟਰਾਲੀਆਂ 'ਤੇ ਆਈਏ।
ਹਾਂਜੀ, ਜਿੱਥੇ ਮਰਜ਼ੀ ਵਾੜ ਦੋ।
ਹੂੰ, ਜਿੱਦਾਂ ਹੁਣ ਆਹ ਟਰੈਕਟਰ ਟਰਾਲੀਆਂ ਜਾਣ ਡੀਆਂ ਰਮਾਨ।
ਵੇਖ ਸਿਸਟਮ ਬਹੁਤ ਵਧੀਆ ਬਣਾਇਆ ਇਹਦਾ,
ਹੂੰ, ਆਹ
ਇਹਦੇ ਵਿੱਚ ਰਹਿਣ ਬਹਿਣ ਸਹਿਣ ਦਾ। ਚਲੋ ਯਾਰ ਉਹਨਾਂ ਨੂੰ ਚੰਗੀ ਤਰ੍ਹਾਂ ਪੁੱਛੀ ਗਿਆ, ਭਾਜੀ ਗੱਡੀ ਖੜੀ ਹੈ ਕਿ ਨਾ?
ਇਹ ਤੇ ਆਪ ਆਏ ਸੇਵਾ ਕਰਨਾ।
ਪੁੱਛ
ਨਹੀਂ ਨਹੀਂ, ਪੁੱਛ ਲਾ, ਪੁੱਛ ਲਾ।
ਚੱਲ ਜੂ ਵੀਰ ਗੱਡੀ ਗਏ, ਗੱਡੀ ਦਾ ਕਿੱਦਾਂ ਚੱਲ ਜੂ ਗੱਡੀ? ਮੈਂ ਅੱਗੇ ਜੇ
ਬਈ ਗੱਡੀ ਦਾ ਔਖਾ ਵਧੀਆ।
ਗੱਡੀ ਦਾ
ਇਹ ਤਾਂ ਮੁੜੀ ਜਾਂਦੇ ਟਰੈਕਟਰ ਅੱਗੋਂ ਮੋੜਨ ਗਿਆ ਜੀ।
ਅਸੀਂ ਟਰੈਕਟਰ ਮੋੜਿਆ, ਗਾਂਹ ਵਾਲੇ ਮੁੜੀ ਜਾਂਦੇ ਆ ਟਰੈਕਟਰ ਤੇ।
ਇੱਥੋਂ ਫਿਰ ਗਾੜੀ ਖਿਲਾੜ ਕੇ ਗੱਡੀ ਇੱਕ ਸਾਈਡ ਤੇ ਨਾ, ਜਿੱਥੇ ਪਾਣੀ ਨਹੀਂ ਹੋਗਾ ਆਪਾਂ ਚੱਲ ਜਾਂਦੇ ਤੁਰ ਕੇ।
ਘੱਟੋ ਘੱਟ ਪਚਵੰਜਾ ਸੱਠ ਟਰੈਕਟਰ ਆ ਮੁੜੀ ਜਾਂਦੇ ਸਾਰੇ।
ਨਹੀਂ, ਇੱਥੋਂ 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 ਨਾ ਨੇੜੇ ਆ, ਗਾਂਹ ਪਾਣੀ ਹੈ ਨਹੀਂ, ਉੱਥੋਂ ਮੋੜ।
ਮੁੜ ਗਏ ਅੱਗੋਂ।
ਇੱਥੋਂ ਮੋੜ ਲਈਏ,
ਉਹੀ ਅੱਗੋਂ
ਅਸੀਂ ਵੀ ਸਾਡੇ ਵੀ ਦਸ ਟਰੈਕਟਰ ਸੀਗੇ, ਮੁੜਨ ਲੱਗਿਆ ਗਾਂਹ ਨਹੀਂ ਜਾਂਦੇ
ਚੱਲ ਗੋਪੀ ਇੰਜ ਕਰਨੇ ਆ
ਮੋੜ ਲਈ ਯਾਰ, ਉਹ
ਪਏ, ਦੋ ਵਾਰੀ ਬਹਿ ਗਿਆ
ਉਹ ਭਲਾ।
ਜਿੱਥੇ ਬੀਬੀਆਂ ਖਲੋਤੀਆਂ।
ਸੜਕ ਦੇ।
ਮੇਰੀ ਗੱਲ ਸੁਣ, ਅੱਗੋਂ ਮੋੜ ਲੈਨੇ।
ਹਾਂ,
ਉਹ ਕਹਿੰਦਾ ਪਾ- ਗਾੜੀ ਪਾਣੀ ਨਹੀਂ ਉੱਥੇ ਖਿਲਾੜ ਕੇ ਪਿੰਡ 'ਚ ਦਵਾਈਆਂ
ਹਾਂ,
ਮੁੜਨਾ ਅੱਗੋਂ ਹੀ ਆ ਬਈ, ਇੱਥੇ
ਵੰਡ ਆਉਨੇ ਆ।
ਇੱਥੇ
ਇੱਥੇ ਨਾ ਮੋੜ ਲਓ, ਇੱਥੇ ਸੜਕ
ਹਾਂ,
ਨਾ ਮੋੜੋ ਬਈ, ਅੱਗੇ
ਖੁਰੀ ਹੋਈ ਆ ਜਮਾਂ।
ਉਹੀ ਕਹਿਣ ਡਿਆ।
ਪਾਣੀ ਘੱਟ ਆ। ਹੈ ਹੀ ਨਹੀਂ, ਗਾਂਹ ਇੱਕ ਆਊਗਾ ਘਰ ਇੱਧਰਲੀ ਸਾਈਡ ਖੱਬੇ ਪਾਸੇ।
ਗਾਂ ਉੱਚੀ ਹੋ ਜਾਂਦੀ ਆ ਥੋੜੀ ਸੜਕ।
ਚੱਲ ਠੀਕ ਠੀਕ।
ਮੇਰੀ ਗੱਲ
ਉਹੀ
ਉੱਥੇ ਹੀ ਲਾ ਦੇਣੀ।
ਸੁਣੋ, ਜਿਹੜੇ ਆਹ ਘਰ ਆ ਨਾ ਲਾਗੇ ਲਾਗੇ, ਤੇ ਇਹਨਾਂ ਨੂੰ ਪੁੱਛ ਲੈਣੇ ਮੈਡੀਸਿਨ ਦੀ ਜੇ
ਉਹੀ
ਆਹੋ, ਪੁੱਛ ਲੈ ਮੈਡੀਸਿਨ।
ਲੋੜ ਹੈਗੀ ਆ ਤੇ
ਯਾਰ
ਉਹਨਾਂ ਨੇ ਖਿਲਾਰ ਦੇਣਾ, ਖਿਲਾਰ ਦੇਣੇ ਚਾਹੀਦੇ।
ਆ ਖਿਲਾਰਨੀ ਨਹੀਂ ਚਾਹੀਦੀ। ਉਹ ਤੇਰਾ ਪੱਛੀਆਂ ਆ ਗਿਆ ਈ ਉਹ ਪਿੰਡ ਅੱਗੋਂ।
ਚੱਲ ਤੁਰੀ ਜਾ। ਉਹ ਮੈਂ ਤੈਨੂੰ ਕਹਿੰਦਾ ਉਹ
ਆ ਪਿੰਡ ਪੱਛੀਆਂ ਦੇ ਹਾਲਾਤ ਅੱਜ ਦੇ ਤੁਸੀਂ ਵੇਖ ਸਕਦੇ ਹੋ।
ਗੱਡੀ ਕੋਈ ਵੀ ਨਹੀਂ ਵੇਖ ਗੱਡੀ।
ਆਹ ਵੇਖ ਲਓ ਪੱਛੀਆਂ ਪਿੰਡ ਦੇ ਹਾਲਾਤ।
ਬਹੁਤ ਪਾਣੀ ਇੱਧਰ ਤੇਜ਼ ਰਫ਼ਤਾਰ ਪੂਰੀ।
ਇੱਥੇ ਘੱਟ ਆ ਪਾਣੀ, ਅੱਗੇ ਘਟ ਗਿਆ ਪਾਣੀ, ਘਟ ਗਿਆ ਨਾ,
ਹੈਂ, ਆਹੋ ਅੱਗੇ ਪਾਣੀ ਘੱਟ ਆ ਆਹ ਤੇ, ਪਰ ਪਿੱਛੇ ਜਿਹੜਾ ਨਿਕਲਿਆ ਨਾ ਲੰਘਿਆ
ਫਰਕ ਪਿਆ ਪਾਣੀ ਦਾ। ਤੁਹਾਡੀ ਘਰ
ਘਾਟਿਆ ਘਾਟਿਆ। ਕੋਈ ਆਪਣੀ ਗੱਡੀ ਜਿਹੜੀ ਆ ਮੈਡੀਸਨ ਦੀ, ਵੈਟਰਨਰੀ
ਇੱਥੇ ਲਾ ਲਈਏ ਗੱਡੀ ਫਿਰ, ਇੱਥੇ ਲਾ ਕੇ ਲੈ ਜਾਣੇ ਤੁਰ ਕੇ।
ਆ ਤਾਂ ਜਾਡਾ ਪਿੰਡ
ਮੈਡੀਸਨ ਲੈ ਕੇ ਪਹੁੰਚ ਚੁੱਕੇ ਆ। ਤੇ ਬਾਕੀ ਇੱਥੋਂ ਦਾ ਜਾਇਜ਼ਾ ਜਿਹੜੇ ਹਾਲਾਤ ਆ ਹੁਣ ਵੇਖਦੇ ਆ ਕਿੰਨਾ ਕਿੰਨਾ ਨੂੰ ਜ਼ਰੂਰਤ ਆ, ਜਿਹੜੇ ਪਸ਼ੂ ਮਾਲ ਡੰਗਰ ਜਿੰਨੇ ਵੀ ਆ ਸਾਹਮਣੇ ਇੱਥੇ ਬੱਝੇ ਆ। ਆਹ ਵੇਖੋ, ਤੇ ਪੁੱਛਣੇ ਆ ਬਾਕੀ ਜੇ ਕੋਈ ਪ੍ਰੋਬਲਮ ਹੈਗੀ ਆ ਤੇ ਮੈਡੀਸਨ ਜਿਹੜੀ ਦਿੱਤੀ ਜਾਵੇਗੀ। ਤੇ ਬਾਕੀ ਤੁਸੀਂ ਆ ਵੇਖੋ ਹਾਲਾਤ ਇੱਧਰ, ਇੱਧਰ ਉਹ ਡੇਰੇ ਜਿਹੜੇ ਆ ਨਾ, ਇੱਧਰ ਨੂੰ ਰਾਹ ਜਿਹੜਾ ਸਿੱਧਾ ਆ ਜਾਂਦਾ ਜੀ, ਪਰ ਉੱਧਰ ਨੂੰ ਕਿਸ਼ਤੀ ਜਾ ਸਕਦੀ ਆ, ਤੁਰ ਕੇ ਜਾਣਾ ਜਿਹੜਾ ਬਹੁਤ ਮੁਸ਼ਕਲ ਆ, ਤੁਰ ਕੇ ਤੇ ਇੱਧਰ ਜਾਇਆ ਨਹੀਂ ਜਾਣਾ। ਤੇ ਆਹ ਵੇਖੋ ਜੀ।
ਕੱਲ ਆਉਂਦੇ, ਕੱਲ ਤੇ ਇੱਕ ਵਾਰੀ ਝੋਨਾ ਫੇਰ ਡੁੱਬ ਗਿਆ, ਕੱਲ ਇੰਨਾ ਪਾਣੀ ਫੇਰ ਆ ਗਿਆ।
ਠੀਕ ਆ, ਕੱਲ ਠੀਕ।
ਆ ਜਿੱਦਾਂ ਇੱਥੇ ਚੀਕਾਂ ਮਾਰਦੇ ਜਾਣ ਦੇ ਆ, ਜਿਹੜੇ ਚੀਕਾਂ ਮਾਰਦੇ ਇੱਥੇ ਜਾਣ ਦੇ, ਉਹ ਵਾਲੇ ਢੰਡੀ
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ। ਪਤਾ ਗੱਲ ਕੀ, ਜ਼ਿਮੀਂਦਾਰ ਕੋ ਅੱਗੇ ਸਾਡਾ ਤੀਹ ਪੈਂਤੀ ਕਿੱਲੇ ਝੋਨਾ ਮਰ ਗਿਆ, ਸਾਡੇ ਕੋਲੋਂ ਮੱਝ ਲਈ ਨਹੀਂ ਜਾਂਦੀ, ਮੇਨ ਜਿਹੜੀ ਗੱਲ ਆ। ਇਹਦੇ ਵਾਸਤੇ ਤੇ ਆਪਾਂ ਜ਼ਿਮੀਂਦਾਰ ਹੁਣ
ਪੈਲੀ ਇਹ ਦੋਨੋਂ ਪੂਰੀ ਢਾਹ ਲੱਗੀ, ਰੁੜ ਗਈ। ਪੰਜ ਛੇ ਕਿੱਲੇ ਉਹਦੇ ਆ ਪੂਰੀ ਟੁੱਟ ਕੇ ਤੇ ਥੋੜੇ ਸੁੱਕ ਹੋਏ ਜਾਓ ਨਾ, ਫੇਰ ਤੁਹਾਨੂੰ ਉੱਥੇ ਚੰਡੀਗੜ੍ਹ ਵਾਲੇ
ਕਰਕੇ ਕਹਿਣ ਦੇ ਵੀ ਡਾਕਟਰ ਤੋਂ ਘਾਟਾ ਆਈ ਤੇ ਜਦੋਂ ਪਾਣੀ ਆਇਆ
ਮੁੰਡੇ ਆਏ
ਇਹਨੂੰ ਆਟੇ 'ਚ ਦੇ ਦਈਏ ਉਦਾਂ ਇਹਨੂੰ
ਵੰਡੇ ਚ ਭਾਵੇਂ ਉਹਨਾਂ ਵੀ ਦਿੱਤੀ ਜਾਏ।
ਰੋਟੀ 'ਚ
ਸਵੇਰੇ ਰੋਟੀ ਦੇ ਟਾਈਮ ਤੇ
ਆ ਬੰਦਾ ਜਿਹੜਾ ਪਾਉਂਦੇ ਉਹ ਚ ਘੋਲ ਕੇ ਪਾ ਦੇ।
ਮੱਖੀਆਂ ਵਾਲੀ ਹੈਗੀ ਆ।
ਤੇ ਸਪਰੇਅ ਨਹੀਂ ਹੋਣੀ ਹੈ ਆਪਣੇ ਕੋਲ, ਬਸ ਇਹ ਪਾਊਡਰ ਆ ਤੇ ਬਸ ਮੱਖੀਆਂ ਵਾਸਤੇ ਤੁਸੀਂ ਆਪ ਧੂੰਆਂ ਧਵਾਂ ਹੀ ਹੁਣ ਵਰਤਣਾ।
ਨਹੀਂ, ਉਹ ਤੇ ਮੰਗਾਇਆ ਤੇਲ ਹੁਣ ਲਾਈਦਾ ਹੈ।
ਹਾਂਜੀ, ਤੇਲ ਵਗੈਰਾ ਫਰਨੈਲ ਵਗੈਰਾ ਲਾ ਲਓ।
ਅਗਾਂਹ ਲੋਕਾਂ ਵਾਹ ਰੱਖੇ ਹੈਗੇ ਥੋੜੇ ਜਿਹੇ ਘਰਾਂ ਵਿੱਚ ਬਚੇ, ਜਿਹੜੇ ਪਿੰਡ ਦੇ ਵਿੱਚ ਉਹ ਨੀ ਹੈਗੇ। ਰੁੜੇ ਤੇ ਇਧਰੋਂ ਆ ਦਰਿਆ ਦਾ ਲਾਗਾ ਉਹ ਰੁੜੇ ਨੇ।
ਇਹਦਾ ਇੱਕ ਨਾ ਪੈਰ ਬੜੇ ਉਹ ਖਾ ਲੈਂਦੀ ਹੈ, ਪੈਰਾਂ ਦੇ ਬਹੁਤ ਜਿੱਦਾਂ ਜ਼ਖਮ ਜ਼ਖਮ।
ਇੱਕ ਇੱਥੇ ਆ ਜਿੱਥੋਂ ਹੀ ਲੰਘ ਕੇ ਆਏ, ਉੱਥੇ ਵੀ ਬੜਾ ਡੰਗਰ ਬੰਨਿਆ ਬੰਨਿਆ, ਉੱਥੇ ਜਾਂਦੇ ਇੱਧਰ ਨੂੰ ਬਾਹਰ। ਡੰਗਰ ਤੇ ਭਾਈ ਨਹੀਂ ਕੋਈ ਚਾਹੀਦਾ, ਡੰਗਰ ਠੀਕ ਨੇ, ਪ੍ਰੋਬਲਮ ਤੇ ਨਹੀਂ ਆਉਂਦੀ ਕੋਈ?
ਵੇਖ ਲਓ ਕਰੋਨਾ ਬੁਖਾਰ ਵੇਖ ਲਓ ਆ ਜੇ ਅੱਗੇ ਵੀ ਕਿਤੇ ਪੁੱਛ ਲਓ ਇੱਕ ਵਾਰ।
ਪੁੱਛ ਲਓ ਸਾਰਿਆਂ ਨੂੰ, ਜੇ ਕੋਈ ਬਿਮਾਰ ਆ ਲਓ, ਪੁੱਛ ਲਓ ਇੱਕ ਵਾਰੀ, ਜੇ ਕੋਈ ਬਿਮਾਰ ਆ ਤੇ ਦੱਸ ਦੋ।
ਆ ਚੱਲੀਏ ਰਮਨ ਨਹੀਂ ਕਿਥੇ ਵੀ ਤਾਂ ਪੂਰਾ ਐਨ ਬਣ ਗਿਆ।
ਕੌਣ?
ਨਹੀਂ, ਰੱਬ ਨੇ ਬਚਾਇਆ ਵੀ ਇਹਨਾਂ ਨੂੰ, ਕਹਿਣ ਬੱਚੇ ਮਰ ਗਏ ਉਹ ਦੱਸਣ ਡਿਆ।
ਆਹੋ ਯਾਰ ਵੇਖ ਲਾ ਹਾਲਾਤ।
ਗੋਪੀ ਜਾਣਾ ਉਧਰ ਫਿਰ ਸਿੰਘੋ।
ਠੰਡਾ ਪਾਣੀ ਦੇ ਵੀਰ, ਠੰਡਾ ਪਾਣੀ ਪਿਆਈ ਮੰਮੀ।
ਆਹ ਘਬਰਾਉਂਦੇ ਆ।
ਇਹ ਮੱਝਾਂ ਸੂਣ ਵਾਲੀਆਂ।
ਇਹ ਹਾਂਜੀ ਵੀਰ ਜੀ, ਆਹ ਤੇ ਸੂਈ ਜੇ ਗਾਂ ਜੇ ਉਦਾਂ ਬਣੀ ਹੈਗੀ ਜੇ, ਦੋ ਤਿੰਨ ਮਹੀਨੇ ਹੋਏ ਆ, ਉਹਨੂੰ ਚਾਰ ਪੰਜ ਮਹੀਨੇ ਹੋ ਗਏ ਬਣੀ ਨੂੰ।
ਸਟੀਰੋਇਡ ਲਾਉਣਾ ਡਾਕਟਰ ਸਾਹਿਬ, ਆ ਫੇਰ ਕੱਟਦਾ।
ਥੋੜਾ ਮੇਰਾ ਵੀਰ ਨਾ ਇੱਕ ਅੱਧਾ ਦਿਨ ਦੁੱਧ ਘਟਾਊਗੀ ਤੇ ਬਾਅਦ ਚ ਉਹਦਾ ਠੀਕ ਹੋ ਜਾਊ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ ਨਾ? ਇਹ ਉਸ ਹਿਸਾਬ ਨਾਲ ਤੁਹਾਨੂੰ ਦੱਸਦਾ ਪਹਿਲਾਂ।
ਠੀਕ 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 ਹੈ।
ਹੂੰ।
ਉਹ ਜਾਂ ਤੇ ਪਾਣੀ ਪੂਣੀ ਜਿੱਥੇ ਬੱਜੇ ਰਹਿੰਦੇ, ਪਾਣੀ ਇੰਨਾ ਇੰਨਾ ਸੀ ਨਾ, ਉਹਦੇ ਕਰਕੇ ਫਿਰ ਜਾਂ ਤੇ।
ਬਸ। ਉਹ ਨਹੀਂ, ਉਹ ਦੂਜਾ ਲੈਣਾ ਸਟੀਰੋਇਡ ਦਾ। ਡਾਕਟਰ ਸਾਹਿਬ ਲਿਆਓ, ਆਹ ਲਾਓ। ਕਿੰਨਾ ਕੱਢਣਾ ਹੈ?
ਵੀਹ ਐਮ ਐਲ।
ਅੱਛਾ, ਵੀਹ ਕੱਢਿਆ। ਲਿਆ ਫੜਾ ਆ ਫੜ ਇਹਨੂੰ, ਫੜ ਆ, ਫੜ ਫੋਨ ਫੜ ਤੂੰ ਆਪਣਾ।
ਤੁਸੀਂ ਸਾਡਾ ਨੰਬਰ ਲੈ ਲਓ, ਜੇ ਦੁਬਾਰਾ ਵੀ ਲੋੜ ਪਊਗੀ ਨਾ ਬੇਸ਼ੱਕ ਫੋਨ ਕਰ ਠੀਕ ਹੈ ਜੀ।
ਜੀ। ਆ ਫੜ ਫੋਨ, ਫੜ ਆਪਣਾ।
ਤਾਂ ਆਪਾਂ ਲਗਾਤਾਰ ਪੰਜ ਸੱਤ ਦਿਨ ਤੋਂ ਉੱਧਰ ਹੀ ਕੰਮ ਰਹੇਗਾ ਜੀ।
ਠੀਕ, ਕੀ ਨੰਬਰ ਜੀ ਆਪਣਾ?
Double nine one five three nine four nine.
ਖਲੋ ਖਲੋ ਖਲੋ, ਅੱਛਾ ਲੋ ਜਾ ਮਾਰ।
ਬਸ ਬਸ, ਇੰਨਾ ਹੀ ਕੰਮ ਹੈ ਬਸ।
ਚੱਲ ਲੱਗ ਗਿਆ ਕਿ
ਬੜੀ ਲੰਮੀ, ਮੈਂ ਉਹ ਨਿੱਕੀ ਸੂਈ ਲਾਉਣਾ, ਮੈਂ ਕਿਹਾ ਭੈਣ।
ਤੂੰ ਇੰਟਰਾ ਨਹੀਂ ਲਾਉਣਾ ਨਾ।
ਲੋ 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 ਜਾ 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 ਲੋ ਮਰ ਜਾ।